ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਨਵੀਂ ਕ੍ਰਾਈਮ ਸਟੋਰੀ ਦੇ ਵਿੱਚ। ਅੱਜ ਦੀ ਜਿਹੜੀ ਸੱਚੀ ਸਟੋਰੀ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੀ ਹੈ, ਸ਼ਿਵਪੁਰੀ ਇਲਾਕੇ ਦੀ ਹੈ, ਜਿੱਥੇ ਕਿ ਇੱਕ 16 ਸਾਲ ਦੀ ਲੜਕੀ ਦੀ ਮੌਤ ਹੋ ਜਾਂਦੀ ਆ। ਪਰ ਉਹਦੇ ਪਿੱਛੇ ਜਿਹੜਾ ਕਾਰਨ ਹੈ, ਜਦੋਂ ਮੈਂ ਤੁਹਾਨੂੰ ਦੱਸੂੰਗਾ ਤਾਂ ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਅੱਜ ਦੇ ਟਾਈਮ ਪੰਜਾਬ ਦੇ ਜਿਹੜੇ ਹਾਲਾਤ ਬਣਦੇ ਜਾ ਰਹੇ ਆ ਦਿਨੋਂ ਦਿਨ, ਤਾਂ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਸੇਫ ਰੱਖ ਸਕਦੇ ਹਾਂ। ਦੋਸਤੋ, ਕੀ ਹੋਇਆ, ਸ਼ਿਵਪੁਰੀ ਇਲਾਕੇ ਦੇ ਵਿੱਚ ਇੱਕ ਵਿਅਕਤੀ ਰਹਿੰਦਾ ਸੀ ਜੋ ਕਿ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ, ਜਿਸਦੇ ਕਿ 7 ਲੜਕੇ ਲੜਕੀਆਂ ਸਨ। ਉਹਨਾਂ ਦੇ ਵਿੱਚੋਂ ਇੱਕ ਲੜਕੀ 16 ਸਾਲ ਦੀ ਸੀ, ਜੋ ਕਿ ਆਪਣੇ ਪਿਤਾ ਨੂੰ ਅਕਸਰ ਫੈਕਟਰੀ ਦੇ ਵਿੱਚ ਖਾਣਾ ਫੜਾਉਣ ਦੇ ਲਈ ਜਾਂਦੀ ਸੀ। ਤਾਂ ਉਸ 16 ਸਾਲ ਦੀ ਲੜਕੀ ਦੇ ਉੱਤੇ ਇੱਕ ਇਬਰਾਹਿਮ ਨਾਂ ਦੇ ਲੜਕੇ ਨੇ ਨਿਗਾਹ ਰੱਖੀ ਹੋਈ ਸੀ। ਤਾਂ ਉਸ ਤੋਂ ਬਾਅਦ ਉਸ ਲੜਕੀ ਦੀ ਇਬਰਾਹਿਮ ਨਾਲ ਦੋਸਤੀ ਵੀ ਹੋ ਜਾਂਦੀ ਹੈ। ਪਰ ਥੋੜ੍ਹੇ ਟਾਈਮ ਬਾਅਦ ਇਬਰਾਹਿਮ ਉਸ ਲੜਕੀ ਨੂੰ ਵਿਆਹ ਕਰਾਉਣ ਵਾਸਤੇ ਕਹਿਣ ਲੱਗ ਜਾਂਦਾ ਅਤੇ ਜਦੋਂ ਇਹ ਸਾਰੀ ਘਟਨਾ ਉਹਦੇ ਪਿਤਾ ਨੂੰ ਪਤਾ ਲੱਗਦੀ ਹੈ ਤਾਂ ਉਹ ਇਬਰਾਹਿਮ ਨੂੰ ਸਮਝਾਉਂਦਾ ਵੀ ਸਾਡੀ ਲੜਕੀ ਦੀ ਉਮਰ ਹਜੇ ਤਕਰੀਬਨ 16 ਸਾਲ ਦੀ ਹੈ, ਤੂੰ 2-4 ਸਾਲ ਹੋਰ ਰੁਕ ਜਾ, ਉਸ ਤੋਂ ਬਾਅਦ ਅਸੀਂ ਤੇਰਾ ਇਸ ਨਾਲ ਵਿਆਹ ਕਰ ਦੇਵਾਂਗੇ। ਪਰ ਉਹ ਲੜਕਾ ਸੀ ਜਿਹੜਾ ਆਪਣੀ ਜਿੱਦ ਦੇ ਉੱਤੇ ਅੜਿਆ ਹੋਇਆ ਸੀ। ਤਾਂ ਲੜਕੀ ਨੇ ਮਜਬੂਰ ਹੋ ਕੇ ਆਪਣੇ ਘਰ ਦੇ ਬਾਥਰੂਮ ਦੇ ਵਿੱਚ ਫਾਹਾ ਲਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਉਹ ਬਾਥਰੂਮ ਦੇ ਅੰਦਰ ਚਲੀ ਜਾਂਦੀ ਹੈ ਤਾਂ ਉਹ ਆਪਣੇ ਗਲ ਦੇ ਵਿੱਚ ਰੱਸੀ ਪਾਉਂਦੀ ਹੈ, ਤਾਂ ਰੱਸੀ ਜਿਹੜੀ ਹੈ ਉਹ ਟੁੱਟ ਜਾਂਦੀ ਹੈ। ਤਾਂ ਉਸ ਤੋਂ ਬਾਅਦ ਉਹ ਲੜਕੀ ਧਰਤੀ 'ਤੇ ਡਿੱਗਦੀ ਹੈ ਅਤੇ ਕੋਲ ਪਈ ਇੱਕ ਨੁਕੀਲੀ ਚੀਜ਼ ਉਸ ਲੜਕੀ ਦੇ ਸਿਰ ਦੇ ਉੱਤੇ ਲੱਗਦੀ ਹੈ। ਤਾਂ ਥੋੜ੍ਹੇ ਟਾਈਮ ਬਾਅਦ ਜਦੋਂ ਉਸ ਕੁੜੀ ਦੀ ਮਾਂ ਬਾਥਰੂਮ ਦੇ ਵਿੱਚ ਲੜਕੀ ਨੂੰ ਦੇਖਣ ਜਾਂਦੀ ਹੈ ਤਾਂ ਉਸ ਲੜਕੀ ਦੇ ਸਿਰ ਦੇ ਉੱਤੇ ਸੱਟ ਲੱਗੀ ਹੁੰਦੀ ਹੈ ਅਤੇ ਉਹ ਬੇਹੋਸ਼ ਹਾਲਤ ਦੇ ਵਿੱਚ ਡਿੱਗੀ ਪਈ ਹੁੰਦੀ ਹੈ। ਤਾਂ ਉਸ ਤੋਂ ਬਾਅਦ ਉਸਨੂੰ ਸਿਵਲ ਹੌਸਪੀਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਕਿ ਡਾਕਟਰ ਉਸ ਲੜਕੀ ਦੀ ਹਾਲਤ ਨੂੰ ਦੇਖਦੇ ਹੋਏ, ਕਿਉਂਕਿ ਉਸ ਦੀ ਹਾਲਤ ਜ਼ਿਆਦਾ ਨਾਜ਼ੁਕ ਹੋ ਗਈ ਸੀ, ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਸੇ ਨਿੱਜੀ ਹੌਸਪੀਟਲ ਦੇ ਵਿੱਚ ਉਸਨੂੰ ਰੈਫਰ ਕਰ ਦਿੱਤਾ। 6 ਦਿਨਾਂ ਦੇ ਇਲਾਜ ਦੌਰਾਨ ਉਸਦੀ ਮੌਤ ਹੋ ਜਾਂਦੀ ਹੈ, ਕਿਉਂਕਿ ਸਿਰ ਦੇ ਵਿੱਚ ਸੱਟ ਕਾਫੀ ਗੰਭੀਰ ਲੱਗ ਜਾਂਦੀ ਹੈ। ਚੌਂਕੀ ਇੰਚਾਰਜ ਅਵਤਾਰ ਸਿੰਘ ਨੇ ਦੱਸਿਆ ਕਿ ਇਹ ਜਿਹੜਾ ਪੂਰਾ ਮਾਮਲਾ ਗਾ, ਇਹ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਇਸ ਲੜਕੀ ਦਾ ਕਤਲ ਹੋਇਆ ਜਾਂ ਫਿਰ ਇਸ ਲੜਕੀ ਨੇ ਸੁਸਾਈਡ ਕੀਤੀ ਆ। ਦੋਸਤੋ, ਇਹ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਦਾ ਸਾਡਾ ਮਕਸਦ ਇਹ ਸੀ ਵੀ ਦਿਨੋਂ ਦਿਨ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਵਿਗੜਦੇ ਜਾਂਦੇ ਨੇ। ਅੱਜ ਦੀ ਇਸ ਘਟਨਾ ਤੋਂ ਆਪਾਂ ਇਹ ਸੋਚ ਸਕਦੇ ਹਾਂ ਵੀ ਸਾਡੇ ਬੱਚਿਆਂ ਦੀ ਸੇਫਟੀ ਵਾਸਤੇ ਸਾਨੂੰ ਅਵੇਅਰ ਰਹਿਣਾ ਚਾਹੀਦਾ, ਕਦੇ ਵੀ ਸਾਨੂੰ ਢਿੱਲ ਨਹੀਂ ਛੱਡਣੀ ਚਾਹੀਦੀ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇੰਨੇ ਹਾਲਾਤ ਵਿਗੜਦੇ ਜਾਂਦੇ ਨੇ ਕਿ ਤੁਹਾਡੇ ਬੱਚਿਆਂ 'ਤੇ ਕੋਈ ਵੀ ਮਾੜੀ ਨਿਗਾਹ ਰੱਖ ਸਕਦਾ। ਦੋਸਤੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਆ ਕਿਸੇ ਨਵੀਂ ਕ੍ਰਾਈਮ ਸਟੋਰੀ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।